ਉਹਦਾ ਮੁੰਡਾ ਕੋਈ ਗਰੀਬ ਨੌਜਵਾਨ ਤੋਂ ਜੇ ਗਰੰਥੀ ਸਿੰਘ ਸਕੋਰਪੀਓ ਕਢਾ ਲਿਆ ਹੋਵੇ ਕਿਵੇਂ ਲੱਗੂ ਦਿਲੋਂ ਸੋਚਿਓ ਇੱਕ ਤੇ ਹੈਗਾ ਉਤੋਂ-ਉਤੋਂ ਤੁਸੀਂ ਮੇਰੀ ਗੱਲ ਸੁਣ ਲਈ ਪਰ ਦਿਲੋਂ ਸੋਚਿਓ ਵੀ ਤੁਹਾਡੇ ਪਿੰਡ ਦਾ ਗਰੰਥੀ ਹੈ ਡਾਲੀ-ਡੂਲੀ ਕਰਦਾ ਪਿੰਡ 'ਚ ਫਿਰਦਾ ਰਹਿੰਦਾ ਘੇੜੇ ਦਿੰਦਾ ਪ੍ਰਸ਼ਾਦਾ ਵਾਹਿਗੁਰੂ ਜੀ ਲਿਆਉਂ ਜੀ ਤੁਹਾਡੀਆਂ ਅਰਦਾਸਾਂ ਕਰਦਾ ਹੈ ਅਨਾਉਂਸਮੈਂਟਾਂ ਕਰਦਾ ਹੈ ਉਹਦਾ ਮੁੰਡਾ ਕੋਈ ਗਰੀਬ ਦਾ ਪੜ ਕੇ ਕੈਨੇਡਾ ਚਲਿਆ ਗਿਆ ਪੈਸਾ ਪੂਸਾ ਚੰਗਾ ਕਮਾਇਆ ਫੋਰਚੂਨਰ ਲੈ ਦਵੇ 50 ਲੱਖ ਦੀ ਆਪਣੇ ਪਿਓ ਨੂੰ ਹੋਵੇ ਤੇਰੇ ਪਿੰਡ ਦਾ ਗਰੰਥੀ ਉਦੋਂ ਹੀ ਪਤਾ ਲੱਗੇ ਵੀ ਫੋਰਚੂਨਰ ਤੇ ਜਾ ਰਿਹਾ ਹੈ ਕਿਵੇਂ ਜੇ ਸਾਰਾ ਪਿੰਡ ਫੋਰਚੂਨਰਾਂ ਲੈ ਆਵੇ ਚੁਬਣਗੀਆਂ ਨਹੀਂ ਬਾਬੇ ਵਾਲੀ ਚੂਹੂਗੀ ਵੀ ਆਹ ਕਿੱਥੋਂ ਲਈ ਫਿਰਦਾ ਇਹ ਤੇ ਬਾਬਾ ਇਹ ਤੇ ਗਰੰਥੀ ਗਰੰਥੀਆਂ ਕੋਲ ਨਹੀਂ ਸੋਹਣੀਆਂ ਲੱਗਦੀਆਂ गांव वाले जिट्टियां वड्डियां मर्ज़ी गड्डियां रख लेण साडा पंजाब किदण गल्ला करदा गांव आलियां कोले वड्डियां गड्डियां कहदे सुनी तुसी आ इथे ਤੁਹਾਡੇ ਚ ਆ ਰਹਿਆ ਮੈਂ ਅਸੀਂ ਬੈਠੇ ਆ ਮੈਰਾਜ ਮੇਰਾ ਨਾ ਥੋੜਾ ਜਿਹਾ ਸਰੀਰ ਜਾਂ ਦੁਖੇ ਮੈਨੂੰ ਸਾਡੇ ਸਿੰਘ ਨੇ ਨਾ ਕਹਿੰਦੇ ਆ ਦਰਦ ਤੋਂ ਗੋਲੀ ਲੈ ਲਓ ਸਿਰ ਦੁਖਦਾ ਸੀ ਮੈਂ ਉਹ ਗੋਲੀ ਖਾ ਲਈ ਉਹ 500 ਐਮਜੀ ਸੀ ਭਾਰ ਮਤਲਬ ਹੈਵੀ ਸੀ ਗੋਲੀ ਉਹ ਸਿਰਦਰਦ ਜਿਆਦਾ ਹੁੰਦਾ ਸੀ ਉਹ ਗੋਲੀ ਖਾ ਲਈ ਮੇਰੇ ਧਫੜੀ ਧਫੜ ਸਾਰੇ ਸਰੀਰ ਤੇ ਮੈਂ ਇੱਥੇ ਰੋਟੀ ਖਾਣ ਲੱਗਾ ਧਫੜੀ ਧਫੜ ਮੈਂ ਖਿਆ ਤਾਂ ਸੁੱਜ ਗਿਆ ਸਾਰਾ ਵੀ ਇਹਦੇ ਤੰਗ ਹੋ ਜਾਣਾ ਮੈਂ ਲਾਉਂ ਦੁਆਨ ਕਿਵੇਂ ਮੇਰਾ ਗਲਾ ਉਹ ਕੀ ਕਹਿੰਦੇ ਹੁੰਦੇ ਇਰੈਕਸ਼ਨ ਕਰ ਜਾਂਦੀ ਨਾ ਜਿਵੇਂ ਕੋਈ ਗੋਲੀ ਫਿੱਟ ਨਹੀਂ ਆਉਂਦੀ ਉਹ ਗੋਲੀ ਫਿੱਟ ਨਹੀਂ ਆਈ ਧਫੜ ਹੋ ਗਏ ਸਾਰੇ ਗਲਾ ਵੀ ਮੇਰੇ ਅੰਦਰੋਂ ਵੀ ਦਰਦ ਹੋਵੇ ਬਾਹਰੋਂ ਵੀ ਮੈਂ ਉੱਥੇ ਘਰੇ ਬੈਠਾ ਇਹ ਹੁਣ ਫਿਰ ਮੈਂ ਕਿਹਾ ਜੋ ਮਰਜ਼ੀ ਐ ਇੱਥੇ ਹੁਣ ਤੁਸੀਂ ਇਹ ਨਹੀਂ ਕਹਿ ਸਕਦੇ ਵੀ ਮੈਂ ਨਹੀਂ ਜੀ ਮੇਰੀ ਸਿਹਤ ਠੀਕ ਨਹੀਂ ਇੱਥੇ ਸਰੋਪੇ ਕਈਆਂ ਨੇ ਬਾ ਦੇਣੇ ਸੀ ਉਸੇ ਵੇਲੇ ਵੀ ਲੈ ਦੱਸ ਅਸੀਂ ਤੁਰੇ ਫਿਰਦੇ ਆ ਪਹੁੰਚੇ ਹੀ ਵੀ ਇੱਥੇ ਟਾਈਮ ਦੇ ਕੇ ਇਦਾਂ ਹੀ ਹੋਣਾ ਮਤਲਬ ਕਿੰਨਾ ਕੁਝ ਹੋ ਜਾਣਾ ਹੁਣੇ ਹੀ ਜਿਵੇਂ ਮਰਜ਼ੀ ਐ ਇੱਥੇ ਆਇਆ ਬੋਲ ਰਿਹਾ ਤਿੰਨ ਘੰਟੇ ਆ ਇੱਥੇ 70 80 ਹਜ਼ਾਰ ਬੰਦਾ ਮੇਰੇ ਸਾਹਮਣੇ ਬੈਠਾ ਐ ਮੇਰਾ ਤਜਰਬਾ ਇਕੱਲੇ ਇਕੱਲੇ ਬੰਦੇ ਨੂੰ ਗਿਣਤੀ ਕਰਾ ਲਿਓ ਮੈਨੂੰ ਗਿਣਤੀ ਦਾ ਵੀ ਹਿਸਾਬ ਹੈ ਸਾਡਾ ਦੀਵਾਨ ਹਾਲ ਆ ਉਹਦੇ ਚ ਕਿੰਨੇ ਬੰਦੇ ਬਹਿੰਦੇ ਆ ਸਾਡੇ ਦੀਵਾਨ ਹਾਲ ਦਾ ਮੈਨੂੰ ਆਈਡੀਆ ਹੈ ਐਨਾ ਬੰਦਾ ਬੈਠਾ ਨੌਜਵਾਨ ਮੁੰਡੇ ਤੇ ਰਾਤ ਦੇ ਤਿੰਨ ਤਿੰਨ ਘੰਟੇ ਟਿਕ ਕੇ ਬਹਿ ਜਾਣ ਨਾ ਇਹਨੂੰ ਇਹ ਕੰਮ ਨਹੀਂ ਗਿਣਦੇ ਕਹਿੰਦੇ ਇਹ ਵੀ ਕੋਈ ਕੰਮ ਹੈ ਇਹਨੂੰ ਨਹੀਂ ਕੰਮ ਗਿਣਾ ਦੇ ਵੀ ਇਹ ਵੀ ਹੈਗਾ ਆ 35 40 ਜਣੇ ਆਏ ਆ ਮੇਰੇ ਨਾਲ ਮੈਂਤ ਕਰਦੇ ਆ ਪਨੀਰ ਬਣਿਆ ਹੋਵੇ ਕਹਿਣਾ ਖਾਣਾ ਨਹੀਂ ਸਿਰ ਭਾਰਾ ਹੋ ਜੂ ਉਥੇ ਸਾਜ ਨਹੀਂ ਵੱਜਣੇ ਵਿਚਾਰੇ ਵੇਖਦੇ ਹੀ ਰਹਿ ਜਾਂਦੇ ਆ ਵੀ ਗੋਭੀ ਵਾਲੀ ਰਹਿ ਗਏ ਵਸੇ ਸੀ ਪਹਿਲਾਂ ਤੇ ਉਦਾਂ ਨਹੀਂ ਉਹ ਜਿਹੜੀਆਂ ਹੁੰਦੇ ਜਿਹੜੇ ਕੀ ਲੈਗ ਲੁਗ ਪੀਸ ਪਹਿਲਾਂ ਤੇ ਉਹ ਵੈਸੇ ਹੀ ਨਹੀਂ ਹੈ ਸਾਡੇ ਚ ਤੇ ਰਹਿੰਦਾ ਖੁੰਦਾ ਇਹ ਕਹਿੰਦੇ ਵੀ ਹੁਣ ਤੁਸੀਂ ਮਿਸਾਲ ਮੈਂ ਸਪੈਸ਼ਲ ਫੋਨ ਅੱਜ ਗੁਰਪ੍ਰੀਤ ਨੂੰ ਕਰਿਆ ਮੈਂ ਕਿਹਾ ਤੇਰੇ ਹਲਵਾਈ ਨੂੰ ਸਮਝਾ ਦੇ ਰਾਤ ਮਸਾਲੇ ਤੇਜ ਪਾਏ ਸੀ ਉਹਨੇ ਸਾਡੇ ਮੁੰਡਿਆਂ ਦੇ ਸਿਰ ਭਾਰੇ ਹੋ ਜਾਣੇ ਆ ਇਹਨਾਂ ਤੋਂ ਸਾਜ ਨਹੀਂ ਚੱਜ ਤਰ੍ਹਾਂ ਵੱਜਣੇ ਮਤਲਬ ਗੋਭੀ ਵੀ ਦਾਲ ਮੈਂ ਕਿਹਾ ਮੂੰਗੀ ਦੀ ਚਾਹੀਦੀ ਕਿ ਤੇ ਮਾਂ ਛੋਲਿਆਂ ਦੀ ਬਣਾ ਦੇ ਮੂੰਗੀ ਦੀ ਸਿੰਪਲ ਫੇਰ ਜਾ ਕੇ ਇੱਥੇ ਆਈਦਾ ਬੈਠੀਦਾ ਟਿਕੀਦਾ ਮਨ ਸ਼ਾਂਤ ਰਵੇ ਸਾਤਵਿਕ ਭੋਜਨ ਖਾਓ ਸਵੇਰ ਤੋਂ ਲੈ ਕੇ ਸ਼ਾਮ ਤੱਕ ਗਲਾ ਖਰਾਬ ਹੋਇਆ ਡਾਕਟਰ ਕਹਿੰਦਾ ਹਫਤਾਕ ਰੈਸਟ ਕਰ ਲੋ ਰੈਸਟ ਕਿੱਥੇ ਸੀ ਟਾਈਮ ਤੇ ਦਿੱਤੇ ਹੋਏ ਸੀ ਲਾਣਾ ਹੀ ਪੈਣਾ ਫਿਰ ਬੈਠਦਾ ਬੈਠੀ ਜਾਏ ਫਿਰ ਤੁਸੀਂ ਕੁਝ ਨਹੀਂ ਕਰ ਸਕਦੇ ਪਰ ਮਾੜੀ ਜੀ ਕੋਈ ਗੱਲ ਹੋ ਜੇ ਇੰਨੀ ਚੁੱਪਦੀ ਹੈ ਬੱਲੇ ਬੱਲੇ ਉਹ ਭਰਾਵੋ ਇਹ ਵੀ ਇੱਕ ਕੰਮ ਹੈ ਜਿਹੜਾ ਕੋਈ ਗੁਰੂ ਦਾ ਵਜੀਰ ਹੈ ਉਹਦਾ ਵੀ ਤੇ ਕੰਮ ਹੈ ਕੋਈ ਜੇ ਲੈਆਊ ਸਕੋਰਪੀਓ ਫਿਰ ਕੀ ਹੋ ਸਕਦਾ ਉਹ ਵੀ ਤੇ ਗੁਰੂ ਦਾ ਗ੍ਰੰਥੀ ਹੈ ਵਜੀਰ ਬਾਈ ਧਾਰ ਦੇ ਰਾਜੇ ਗੁਰੂ ਗੋਬਿੰਦ ਸਿੰਘ ਨਾਲ ਜੈਲਸ ਕਰਦੇ ਸੀ ਕਹਿੰਦੇ ਪ੍ਰਸ਼ਾਦੀ ਹਾਥੀ ਅਨੰਤ ਇਤਿਹਾਸ ਪੜਿਓ ਸਿੰਘੋ ਮੇਰੀ ਨਾ ਮੰਨਿਓ ਪ੍ਰਸ਼ਾਦੀ ਹਾਥੀ ਗੁਰੂ ਗੋਬਿੰਦ ਸਿੰਘ ਕੋਲ ਕਿਵੇਂ ਅਨੰਦਪੁਰ ਦਾ ਕਿਲਾ ਗੁਰੂ ਗੋਬਿੰਦ ਮੁੱਲ ਖਰੀਦੀ ਜਗਾ ਗੁਰੂ ਤੇਗ ਬਹਾਦਰ ਸਾਹਿਬ ਨੇ ਮੱਖੋਵਾਲ ਨਾਂ ਰੱਖਿਆ ਪਹਿਲਾਂ ਫਿਰ ਚੱਕ ਨਾਨਕੀ ਨਾਮ ਰੱਖਿਆ ਫਿਰ ਦੂਜਾ ਅਗਲਾ ਨਾਂ ਆਨੰਦਪੁਰ ਸਾਹਿਬ ਰੱਖਿਆ ਤੇ ਵੇਖੋ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਉਹ ਜੈਲਸ ਬਾਈ ਧਾਰ ਦੇ ਰਾਜੇ ਕਰਦੇ ਸੀ ਈਰਖਾ ਰਾਜ ਖੋਲੇ ਘੋੜੇ ਕਹਿੰਦੇ ਇਹ ਘੋੜੇ ਤੇ ਬਾਦਸ਼ਾਹ ਸ਼ਾਹ ਜਹਾਨ ਕੋਲ ਚਾਹੀਦੇ ਐ ਛੇਵੇਂ ਪਾਤਸ਼ਾਹ ਕੋਲ ਆ ਰਹੇ ਘੋੜੇ ਲਾਹੌਰ ਖੋਲੇ ਸਿੰਘ ਆ ਕੇ ਸਿੱਖ ਰੋਇਆ ਐਦਾਂ ਸੰਗਤਾਂ ਬੈਠੀਆਂ ਮਹਾਰਾਜ ਸੰਗਤਾਂ ਨੇ ਸ਼ਰਦਾ ਨਾਲ ਖਰੀਦੇ ਤੁਹਾਡੇ ਤੱਕ ਤੇ ਪਹੁੰਚੇ ਹੀ ਨਹੀਂ ਰਾਜ ਹੀ ਖੋਲੇ ਛੇਵੇਂ ਪਾਦਸ਼ਾਹ ਕਹਿੰਦੇ ਰੋਵੋ ਨਾ ਸਾਡੇ ਹੋਣਗੇ ਸਾਡੇ ਤੱਕ ਆ ਜਾਣਗੇ ਕਹਿੰਦੇ ਜੀ ਅਰਦਾਸਾਂ ਕੀਤੀਆਂ ਸੀ ਸੰਗਤਾਂ ਦੀਆਂ ਅਰਦਾਸਾਂ ਪੂਰੀਆਂ ਹੋਣ ਤੁਹਾਡੇ ਘੋੜੇ ਤੁਹਾਡੇ ਕੋਲ ਆਉਣ ਮਹਾਰਾਜ ਕਹਿੰਦੇ ਸਾਡੇ ਹੋਣਗੇ ਸਾਡੇ ਕੋਲ ਆ ਜਾਣਗੇ ਛੇਵੇਂ ਪਾਦਸ਼ਾਹ ਕਹਿੰਦੇ ਹੈਗਾ ਕੋਈ ਜਿਹੜਾ ਬਾਦਸ਼ਾਹ ਦੇ ਤਵੇਲੇ ਚੋਂ ਘੋੜੇ ਲਿਆ ਤਵੇਲਾ ਬਾਦਸ਼ਾਹ ਦਾ ਸ਼ਾਹੀ ਪਹਿਰਾ ਸੌਖਾ ਨਹੀਂ ਸਾਰਿਆਂ ਦੀਆਂ ਨੀਵੀਆਂ ਪੈਗੀਆਂ ਵਿਧੀ ਚੰਦ ਕਹਿੰਦਾ ਆਹ ਕੰਮ ਮੇਰੇ ਵਾਲਾ ਮੈਂ ਇਹਦੇ ਲਈ ਬਣਿਆ ਵੇਖੋ ਮੈਨੂੰ ਲਾ ਰੱਖਿਆ ਭਾਂਡੇ ਮਾਂਜਣ ਕਦੇ ਭਾਂਡੇ ਮਾਂਜ ਲੈ ਕਦੇ ਜੋੜੇ ਝਾੜ ਲੈ ਕਦੇ ਪੀਣੇ ਕਰੀ ਚੱਲੋ ਖੜਾ ਹੋ ਗਿਆ ਕਹਿੰਦਾ ਸੱਚੇ ਪਾਤਸ਼ਾਹ ਕਹਿੰਦੇ ਹਾਂ ਕਿਤੇ ਮੈਨੂੰ ਦੇ ਦਿਓ ਸੇਵਾ ਕਹਿੰਦੇ ਤੂੰ ਕਿਵੇਂ ਕਰੇਗਾ ਕਹਿੰਦੇ ਪਹਿਲਾਂ ਵੀ ਇਹੀ ਕਰਦੇ ਰਹੇ ਹਾਂ ਰੂਪ ਹੀ ਬਦਲਿਆ ਭੁੱਲੇ ਤੇ ਨਹੀਂ ਵਿਧੀਆਂ ਜਿੰਨੀਆਂ ਮੈਨੂੰ ਆਉਂਦੀਆਂ ਨਾ ਮਹਾਰਾ ਵਿਧੀ ਜੰਦ ਕਹਿੰਦੇ ਸੀ ਮੈਨੂੰ ਸਾਰੇ ਤੇ ਮੇਰੇ ਸਾਥੀ ਜਾਣਦੇ ਆ ਵਿਧੀਆਂ ਬਹੁਤ ਆਉਂਦੀਆਂ ਮੈਨੂੰ ਤੇ ਕਹਿੰਦਾ ਛੇਵੇਂ ਪਾਸ਼ਾ ਮੈਨੂੰ ਤੇ ਐ ਲੱਗਦਾ ਵੀ ਮੇਰੇ ਵਾਲਾ ਤੇ ਕੰਮ ਹੀ ਅੱਜ ਆਇਆ ਹੈ ਸੇਵਾ ਤੇ ਅੱਜ ਮਿਲੀ ਆ ਮੇਰੇ ਅੜੀ ਪਹਿਲਾਂ ਤੇ ਬਾਕੀ ਵਾਲੀ ਸੀ ਇਹ ਕਿਰਪਾ ਕਰਕੇ ਮੈਨੂੰ ਦੇ ਦਿਓ ਸੇਵਾ ਮਹਾਰਾ ਕਹਿੰਦੇ ਲਿਆ ਹੈਗਾ ਕਹਿੰਦਾ ਥਾਪੜਾ ਦੇ ਕੇ ਭੇਜਿਓ ਫਿਰ ਜ਼ਰੂਰ ਲੈ ਆਉਂਗਾ ਤਵੇਲਾ ਹੈ ਮਹਾਰਾ ਕਹਿੰਦੇ ਤਵੇਲਾ ਵੀ ਬਾਦਸ਼ਾਹ ਦਾ ਹੈ ਜਹਾਜਹਾਨ ਦਾ ਕਹਿੰਦਾ ਐਵੇਂ ਮਹਾਰਾ ਤੁਸੀਂ ਥਾਪੜਾ ਦੇ ਦਿਓ ਬਸ ਤੁਸੀਂ ਕਹਿ ਦਿਓ ਕੁਛ ਨਹੀਂ ਹੁੰਦਾ ਤੇ ਮਹਾਰਾਜ ਫਿਰ ਕੁਛ ਨਹੀਂ ਹੁੰਦਾ ਭਰੋਸਾ ਵੀ ਵੱਡੀ ਵੱਡੀ ਚੀਜ਼ ਹੁੰਦੀ ਹੈ ਭਰੋਸਾ ਕਹਿ ਦਿਓ ਮਾਰਾ ਕੁਛ ਨਹੀਂ ਹੋਣਾ ਤੁਸੀਂ ਕਹਿ ਦਿਓਗੇ ਹੋ ਜਾਣਾ ਇਹ ਵੀਰੋ ਕੰਮ ਹੁੰਦੇ ਆਪੋ ਆਪਣੇ ਇੱਕ ਮੈਂ ਤੁਹਾਨੂੰ ਹੋਰ ਕਹਿ ਦਿਆਂ ਵਿੱਚੇ ਹੀ ਪੰਥ ਦੇ ਵਿੱਚ ਬਹੁਤ ਮੋਰਚੇ ਲੱਗਦੇ ਰਹਿੰਦੇ ਆ ਇੱਕ ਸਿੰਘ ਪਰਸੋਂ ਚੋਂ ਉਥੇ ਮੈਨੂੰ ਆਇਆ ਫਲਾਣੇ ਵਿਸ਼ੇ ਬਾਰੇ ਗੱਲ ਨਹੀਂ ਕਰਦੇ ਭਾਈ ਸਾਹਿਬ ਸਟੇਜਾਂ ਤੇ ਤੁਸੀਂ ਇੱਕ ਹੋਰ ਫਲਾਣੇ ਥਾਂ ਤੇ ਮੋਰਚਾ ਲੱਗਾ ਉਹਦੇ ਬਾਰੇ ਤੁਸੀਂ ਗੱਲ ਨਹੀਂ ਕਰਦੇ ਮੈਂ ਕਿਹਾ ਜਿਹੜਾ ਆ ਮੋਰਚਾ ਲੱਗਾ ਇਹ ਕਰ ਲੈਣ ਦਿਓ ਯਾਰ ਆਪੋ ਆਪਣੇ ਕੰਮ ਨੇ ਤੁਸੀਂ ਆਪਣਾ ਕਰੀ ਚੱਲੋ ਸਾਨੂੰ ਸਾਡਾ ਕਰ ਲੈਣ ਦਿਓ ਜਿਹੜਾ ਬੰਦਾ ਦੂਜੇ ਮੋਰਚੇ 'ਚ ਨਹੀਂ ਜਾਂਦਾ ਕਹਿੰਦੇ ਗਦਾਰ ਹੈ ਜਿਹੜਾ ਦੂਜਾ ਦੂਜੇ 'ਚ ਨਹੀਂ ਜਾਂਦਾ ਇਹ ਗਦਾਰ ਹੈ ਉਹ ਭਾਈ ਆਪੋ ਆਪਣੇ ਕੰਮ ਨੇ ਕੋਈ ਸੇਵਾ ਹੀ ਕਰ ਸਕਦਾ ਹੈ ਕੋਈ ਲੀਡਰ ਹੀ ਕਰ ਸਕਦਾ ਹੈ ਕੋਈ ਅਮਰਤ ਸ਼ਿਕਾ ਸਕਦਾ ਹੈ ਕੋਈ ਕੀਰਤਨ ਕਰ ਸਕਦਾ ਹੈ ਕੋਈ ਕਥਾ ਕਰ ਸਕਦਾ ਹੈ ਕੋਈ ਪ੍ਰੇਰ ਕੇ ਪ੍ਰਬੰਧ ਕਰ ਸਕਦਾ ਹੈ ਕੋਈ ਪੰਡਾਲ ਲਵਾ ਸਕਦਾ ਹੈ ਲਾ ਸਕਦਾ ਹੈ ਅਗਰਾਹੀਆਂ ਕਰਨਗੇ ਇੰਤਜ਼ਾਮ ਕਰਨਗੇ ਹਰੇਕ ਦੀ ਆਪੋ ਆਪਣੀ ਸੇਵਾ ਤੇ ਹਰੇਕ ਨੂੰ ਸਾਰੇ ਪਾਸੇ ਨਾ ਵਾਜਾ ਮਾਰਿਆ ਕਰੋ ਵੀ ਇੱਥੇ ਵੀ ਪਹੁੰਚ ਜਾ ਨਹੀਂ ਤੇ ਗਦਾਰ ਹੈ ਇੱਥੇ ਵੀ ਨਹੀਂ ਪਹੁੰਚਦਾ ਫੇਰ ਗਦਾਰ ਹੈ ਇਹਦੇ ਬਾਰੇ ਨਹੀਂ ਬੋਲਦਾ ਫੇਰ ਗਦਾਰ ਹੈ ਐਦੀ ਛੇਤੀ ਸਰਟੀਫਿਕੇਟ ਨਾ ਚੱਕੀ ਫਿਰਿਆ ਕਰੋ ਆ ਵੀ ਤੇ ਬੜਾ ਵੱਡਾ ਮੋਰਚਾ ਹੈ ਅੱਜ ਦੇ ਸਮੇਂ ਵਿੱਚ ਨੌਜਵਾਨਾਂ ਨੂੰ ਸਿੱਖੀ ਦੀ ਗੱਲ ਕਰਕੇ ਇੱਧਰ ਲੈ ਕੇ ਆਈਏ ਇਹ ਵੀ ਤੇ ਕਰਨਾ ਹੈ ਤੇ ਜਦੋਂ ਬੋਲਣ ਲੱਗ ਜੋ ਫਿਰ ਫਿਰ ਤੁਹਾਨੂੰ ਪਤਾ ਫਿਰ ਖੜਦਾ ਵੀ ਕੋਈ ਨਹੀਂ ਫਿਰ ਗੋਲੀਆਂ 2-200 ਵੱਜਦੀਆਂ ਫਿਰ 7 ਸਾਲ ਮੇਰੇ ਵਰਗਾ ਘਰੇ ਬੈਠਾ ਰਵੇ ਕੋਈ ਜਾ ਕੇ ਜਾਤ ਨਹੀਂ ਪੁੱਛਦਾ ਆ ਵੀ ਹਾਲ ਹੈ ਸਾਡੇ ਵਿੱਚ ਫੇਰ ਆ ਵੀ ਕੰਮ ਬੰਦ ਕਰਾ ਕੇ ਵੇਜਣੇ ਆ ਜਿਹੜਾ ਅਮਰ ਸੰਚਾਰ ਹੁੰਦਾ ਉਹਦੇ ਤੇ ਵੀ ਰੋਕ ਲੱਗ ਜਾਂਦੀ ਹੈ ਜਿਹੜਾ ਪ੍ਰਚਾਰ ਹੁੰਦਾ 7 ਸਾਲ ਦਾ ਜਿਹੜਾ ਗੈਪ ਪਿਆ ਜਿੰਨੇ ਹਜ਼ਾਰਾਂ ਨੇ ਅਮਰ ਛਕਣਾ ਸੀ ਕਿੱਥੋਂ ਭਰਾਂਗੇ ਅਸੀਂ ਕਿੰਨੇ ਬੰਦਿਆਂ ਨੇ ਜੁੜ ਜਾਣਾ ਸੀ ਕਿੰਨਿਆਂ ਨੇ ਅਮਰ ਤੇ ਛਕ ਲੈਣਾ ਸੀ ਇਹ 7 ਸਾਲ ਦੇ ਗੈਪ ਵਿੱਚ ਕਿੰਨਾ ਵੱਡਾ ਘਾਟਾ ਪਿਆ ਕਿੰਨਾ ਨੁਕਸਾਨ ਹੁੰਦਾ ਕਿੰਨੇ ਬੱਚੇ ਨੇ ਜਿਹੜੇ ਗੁਰਮਖੋ ਦਾੜੀਆਂ ਰੱਖ ਲੈਂਦੇ ਐ ਕੇਸ ਰੱਖ ਲੈਂਦੇ ਐ ਪੱਗਾਂ ਬੰਨਣ ਲੱਗ ਜਾਂਦੇ ਐ ਅਮਰਤ ਛਕ ਲੈਂਦੇ ਐ ਜੁੜਦਾ ਜੁੜਦਾ ਬੰਦਾ ਜੁੜ ਜਾਂਦਾ ਹੈ ਕਿੱਡਾ ਵੱਡਾ ਘਾਟਾ ਪੈਂਦਾ ਤਾਂ ਕਰਕੇ ਇਹ ਬੇਨਤੀ ਹੈ ਵੀ ਆਪੋ ਆਪਣੇ ਕੰਮ ਹੁੰਦੇ ਐ ਕੋਈ ਸੇਵਾ ਕਿਸੇ ਦੀ ਐ ਕੋਈ ਸੇਵਾ ਕਿਸੇ ਦੀ ਐ ਸਾਰੇ ਕਰੀ ਜਾਓ ਆਪੋ ਆਪਣੀ ਥਾਂ ਤੇ ਸਾਰੇ ਡਿਊਟੀਆਂ ਨਿਭਾਈ ਜਾਓ ਤੇ ਭਾਈ ਵਿਧੀ ਚੰਦ ਕਹਿੰਦਾ ਮਹਾਰਾਜ ਕਿਰਪਾ ਕਰਕੇ ਭੇਜਿਓ ਇਹ ਵੀ ਮੈਨੂੰ ਪਤਾ ਹੈ 32 ਵੀ ਲੱਗਣਾਂ ਤੇ ਮੈਨੂੰ ਪਤਾ ਹੈ ਜਿੰਨਾਂ ਦਾ ਰਾਖਾ ਆਪ ਹੋਗੀ 32 I ਨਾਮ ਆ ਪੜੋ ਉਹ 32 ਵੀ ਜਿਨਾ ਦਾ ਰਖ ਗੱਜ ਕੇ 32 ਪਾਸ਼ਾ ਵਾ ਵਾ ਐ ਕਹਿ ਦਿਓ ਕੁਛ ਨਹੀਂ ਹੁੰਦਾ ਮੈਨੂੰ ਭਰੋਸਾ ਫਿਰ ਕੁਝ ਵੀ ਨਹੀਂ ਹੁੰਦਾ ਛੇਵੇਂ ਪਾਸ਼ਾ ਤੋਂ ਥਾਪੜਾ ਲੈ ਕੇ ਗਿਆ ਕਾਹੀ ਬਣਿਆ ਕਾਹੀ ਇੱਕ ਜੀਵਨ ਨਾਮਕ ਸਿੱਖ ਸੀ ਉਹਨੂੰ ਮਿਲਿਆ ਉਹਦੇ ਘਰੇ ਰਿਆ ਦੱਸਿਆ ਕਹਿੰਦਾ ਮੈਂ ਨਾ ਘੋੜਾ ਲੈਣ ਆਇਆ ਕਿੱਥੋਂ ਲੈਣਾ ਕਹਿੰਦਾ ਬਾਦਸ਼ਾਹ ਦੇ ਤਵੇਲੇ ਚੋਂ ਕਹਿੰਦਾ ਬਾਦਸ਼ਾਹ ਦੇ ਤਵੇਲੇ ਚ ਨਹੀਂ ਵੜਿਆ ਜਾਂਦਾ ਸ਼ਾਹੀ ਤਵੇਲੇ ਚ ਵੜਨਾ ਖੇਡ ਨਹੀਂ ਭਈ ਸੌਖਾ ਕਿਤੇ ਬਾਦਸ਼ਾਹ ਤੱਕ ਜਾਣਾ ਕਹਿੰਦਾ ਤੂੰ ਐ ਨਾ ਕਰ ਬਸ ਮੈਨੂੰ ਨਾ ਦਾਤੀ ਲਿਆ ਦੇ ਚੰਗਾ じゃ ਖੁਰਪਾ ਲਿਆ ਦੇ ਇੱਕ ਲਿਆ ਦੇ ਪੱਲੀ ਕਾਹੀ ਬਣਿਆ ਆਪਾਂ 5-7 ਮਿੰਟ ਚ ਸਮਾਪਤੀ ਕਰਾਂਗੇ ਜਿਆਦਾ ਟਾਈਮ ਨਹੀਂ ਲਾਉਂਦੇ ਯਾਦ ਰੱਖਿਓ ਹੁਣ ਭੋਗ ਪਾਉਣ ਵਾਲੇ ਆਂ ਮਸਾਂ ਸਬਾਬ ਨਾਲ ਟਾਈਮ ਮਿਲਿਆ ਆਹੀ ਕੱਲ ਨੂੰ ਮੰਡੀ ਹੋਊ ਆਹੀ ਦਿੜਬਾ ਹੋਣਾ ਆਹੀ ਤਰਤੀ ਹੋਣੀ ਇਹ ਤੇ ਅੱਜ ਰੌਣਕ ਹੈ ਵੇਖੋ ਉਹ ਪਿਆਰਿਓ 7 ਸਾਲ ਪਹਿਲਾਂ ਦੀਵਾਨ ਲੱਗੇ 8 ਸਾਲ ਉਦੋਂ ਕਈ ਸੀ ਅੱਜ ਤੇ ਹੈ ਨਹੀਂ ਆਪਣੇ ਤੋਂ ਚਲੇ ਗਏ ਵੇਖੋ ਤੇ ਆਉਂਦੇ ਸਾਲ ਨੂੰ ਪਤਾ ਨਹੀਂ ਕੌਣ ਹੋਊ ਕੌਣ ਨਹੀਂ ਹੋਊ ਕਿਹੜਾ ਰਹੂ ਕਿਹਦਾ ਭੋਗ ਪੈ ਜਾਣਾ ਇੱਥੇ ਤੇ ਪਤਾ ਹੀ ਨਹੀਂ ਭਰੋਸਾ ਸਾਡਾ ਆਪਣਾ ਭਰੋਸਾ ਨਹੀਂ ਚੱਪਣ ਚੱਲਣ ਰਤਨ ਸੇ ਸੁਣੀਰ ਵਹਿ ਗਏ ਸਰੀਰ ਢਲਦਾ ਜਾਂਦਾ ਨਾ ਔਲੀ ਔਲੀ ਮੁੱਤੀ ਧਾ ਸਜਾਨੀ ਸਿਰ ਪਲਿਆ ਦਾਲੀ ਦਾੜੀ ਪਲੀ ਮੁੱਛਾਂ ਵੀ ਪਲੀਆਂ ਪਲ ਗਏ ਹੁਣ ਤੇ ਚਿੱਟੇ ਹੋ ਗਏ